ਭਾਈ ਇੱਕ ਮਹੀਨਾ ਹਜੇ ਵਿਆਹ ਨੂੰ ਹੋਇਆ ਵਾ। ਵੈਸ਼ਨੋ ਦੇਵੀ ਗਏ ਸੀ, ਪਹਿਲੀ ਵਾਰੀ ਘਰੋਂ ਗਏ ਸੀ ਮਾਤਾ ਦੇ ਦਰਸ਼ਨ ਕਰਨ, ਤੇ ਅੱਧ ਕੁਆਰੀ ਤੋਂ ਥੋੜ੍ਹਾ ਤਾਂ ਗਏ ਨੇ ਤੇ ਪੱਥਰ ਲੈਂਡਸਲਾਈਡਿੰਗ ਹੋਈ ਆ, ਪੱਥਰ ਡਿੱਗਿਆ ਸਾਡਾ, ਸਾਡੀਆਂ ਖੁਸ਼ੀਆਂ ਨੇ ਪੱਥਰ ਡਿੱਗ ਗਿਆ ਭਾਜੀ।
ਡੈਥ ਕਿਹਦੀ ਹੋਈ?
ਇਹ ਸਾਡੀ ਭਾਬੀ ਦੀ ਡੈਥ ਹੋਈ ਹੈ, ਸਭ ਤੋਂ ਛੋਟੀ ਭਾਬੀ ਸੀ ਸਾਡੀ, ਮੇਰੇ ਛੋਟੇ ਬ੍ਰਦਰ ਦੀ ਵਹੁਟੀ ਸੀਗੀ।
ਅਜੇ ਤੇ ਚਾਅ ਵੀ ਨਹੀਂ ਪੂਰੇ ਹੋਏ ਮਹੀਨਾ ਹੋਇਆ।
ਸਾਡੇ ਸਾਡੇ ਹਾਂਜੀ ਹਾਂਜੀ ਭਾਈ, ਸਾਡੇ ਚਾਅ ਨਹੀਂ ਮਹਿੰਦੀ ਲਵਾ ਕੇ ਭੇਜਿਆ ਚੇਚਾ ਸੀ ਕੁੜੀਆਂ ਇਹ ਪਹਿਲੀ ਵਾਰੀ ਤੋਂ ਮਾਤਾ ਦੇ ਜਾਣਾ ਵਾ, ਮਹਿੰਦੀ ਮੁੰਦੀ ਲਾ ਕੇ ਜਾ, ਸ਼ਿੰਗਾਰ ਕਰਕੇ ਜਾ, ਮਾਤਾ ਕੋਲ ਕਿ ਮੇਰੀ ਧੀ ਆਈ ਆ। ਤੇ ਮਾਤਾ ਨੂੰ ਜਾ ਕੇ ਦਰਸ਼ਨ ਹੀ ਨਹੀਂ ਦਿੱਤੇ, ਮਾਤਾ ਨੇ ਉਹਨੂੰ ਮਨਜ਼ੂਰ ਹੀ ਨਹੀਂ ਭਾਜੀ ਹੋਇਆ।
ਜਿਹਦੀ ਡੈੱਡ ਬੋਡੀ ਆ ਗਈ ਹੈ, ਕਦੋਂ ਆਏਗੀ?
ਇਹ ਭਾਈ ਉਹ ਤੁਰੇ ਦੇ ਪੰਜ ਵਜੇ ਤੁਰੇ, ਸ਼ਾਇਦ ਦਸ ਗਿਆਰਾਂ ਵਜੇ ਤੱਕ ਆ ਜਾਂਦੇ।
ਉਹਨਾਂ ਦਾ ਨਾਮ ਸੁਰਿੰਦਰ ਕੁਮਾਰ ਹੈ ਜੀ। ਮੇਰੇ ਚਾਚਾ ਜੀ ਦੀ ਨੂੰਹ ਸੀ।
ਕੀ ਹੋਇਆ ਭਾਣਾ ਕੀ ਵਾਪਰਿਆ?
ਅਠਾਈ ਅਗਸਤ ਨੂੰ ਇਹਨਾਂ ਦੀ ਮੈਰਿਜ ਹੋਈ ਹੈ ਜੀ। ਅੱਜ ਸਾਨੂੰ ਇੱਕ ਮਹੀਨਾ ਹੋ ਗਿਆ ਪੂਰਾ ਮੈਰਿਜ ਦਾ ਜੀ। ਪਹਿਲੀ ਯਾਤਰਾ ਵਾਸਤੇ ਵੈਸ਼ਨੋ ਦੇਵੀ ਮਾਤਾ ਦੇ ਗਏ, ਕੱਲ੍ਹ ਜੀ ਇੱਕ ਤਰੀਕ ਨੂੰ ਗਏ ਆ। ਰਾਤ ਇਹ ਉੱਥੇ ਰਹੇ ਆ। ਉਹਨਾਂ ਨੇ ਫੋਨ ਕੀਤਾ ਵੀ ਅਸੀਂ ਸਵੇਰੇ ਯਾਤਰਾ ਕਰਾਂਗੇ। ਮੇਰੇ ਛੋਟੇ ਬ੍ਰਦਰ ਨੇ ਕਿਹਾ ਵੀ ਤੁਸੀਂ ਮਤਲਬ ਹੁਣੇ ਹੀ ਕਰ ਲਓ। ਕਹਿੰਦੀ ਨਹੀਂ ਭਾਜੀ, ਆਪਾਂ ਰਾਤ ਨੂੰ ਇੱਥੇ ਰਹਿਣਾ ਤੇ ਸਵੇਰੇ ਅਸੀਂ ਯਾਤਰਾ ਕਰਾਂਗੇ ਜੀ। ਤੇ ਸਵੇਰੇ ਢਾਈ ਵਜੇ ਸਾਨੂੰ ਫੋਨ ਆ ਗਿਆ ਜੀ ਇਸ ਤਰ੍ਹਾਂ ਇਸ ਤਰ੍ਹਾਂ। ਮੈਂ ਇਹਨੇ ਭਰਾ ਮੇਰੇ ਨੇ ਫੋਨ ਕੀਤਾ, ਮੈਂ ਤਾਂ ਇਕੱਲਾ ਰਹਿ ਗਿਆ ਜੀ ਇੱਥੇ, ਉਹਨੂੰ ਪਤਾ ਨਹੀਂ ਕੀ ਹੋ ਗਿਆ। ਪੌਣੇ ਕੁ ਤਿੰਨ ਵਜੇ ਸਾਨੂੰ ਮੈਸੇਜ ਆ ਗਿਆ ਵੀ ਉਹਨਾਂ ਨੂੰ ਉੱਥੋਂ ਚੁੱਕ ਕੇ ਤੇ ਮਤਲਬ ਕਟਰੇ ਲੈ ਗਏ ਆ ਜੀ ਹੋਸਪਿਟਲ ਦੇ ਵਿੱਚ। ਤੇ ਕਟਰੇ ਜਾ ਕੇ ਜੀ ਉਹਨਾਂ ਨੇ ਸਾਨੂੰ ਢਾਈ ਤਿੰਨ ਵਜੇ ਕਿਸੇ ਡਰਾਈਵਰ ਦੀ ਗੱਡੀ 'ਤੇ ਫੋਨ ਆਇਆ ਵੀ ਉਹਨਾਂ ਦੀ ਡੈਥ ਹੋ ਗਈ ਹੈ। ਸਾਨੂੰ ਤਾਂ ਉਹਦਾ ਇਹ ਨਾਮ ਹੀ ਚੰਗੀ ਤਰ੍ਹਾਂ ਨਹੀਂ ਪਤਾ ਵੀ ਉਹਦਾ ਪੇਕਿਆਂ ਦਾ ਨਾਮ ਸਪਨਾ ਵਾ। ਉਹਨਾਂ ਨੇ ਕਿਹਾ ਵੀ ਸਪਨਾ ਦੀ ਡੈਥ ਹੋ ਗਈ ਹੈ, ਗਲੀ ਨੰਬਰ ਦੋ ਧਿਆਨਪੁਰ ਧਾਮ ਦੇ ਵਿੱਚ ਹੋਈ ਹੈ। ਬਸ ਹਾਂ ਹਾਂਜੀ ਹਾਂਜੀ ਇੱਕ ਮਹੀਨਾ ਜੇ ਸਾਨੂੰ ਉਹਦੇ ਦੇ ਘਰ ਰੋਟੀ ਪਾਣੀ ਕੋਈ ਚਾਹ ਪਾਣੀ ਨਹੀਂ ਉਹਦਾ ਪੀ ਕੇ ਵੇਖਿਆ ਜੀ।
ਅਜੇ ਤੇ ਇੱਕ ਮਹੀਨਾ ਹੋਇਆ ਵਿਆਹ ਨੂੰ, ਚਾਅ ਵੀ ਨਹੀਂ ਪੂਰੇ ਹੋਏ।
ਅੰਮ੍ਰਿਤਸਰੋਂ ਦਾ ਹਾਂ ਵਿਆਹ ਕੇ ਲਿਆਂਦੀ ਸੀ ਜੀ ਸ਼ਰੀਫਪੁਰੇ ਦੀ। ਸਾਨੂੰ ਕਿਸੇ ਗੱਲ ਦੀ ਇਹ ਤਾਂ ਕਦੀ ਚਿੰਤਾ ਹੀ ਨਹੀਂ ਵੀ ਆਹ ਗੱਲਬਾਤ ਇਹਨਾਂ ਨਾਲ ਸਾਡੇ ਨਾਲ ਹੋ ਜਾਏਗੀ।
ਉੱਥੇ ਹੋਇਆ ਕੀ ਸੀਗਾ?
ਹੋਇਆ ਬਸ ਜੀ, ਉਹ ਕਹਿੰਦੇ ਜੀ ਉੱਥੇ ਜਦੋਂ ਮਤਲਬ ਇੱਕ ਸ਼ੈੱਡ ਸੀ ਇੱਥੇ, ਜਿੱਥੇ ਅਹ, ਸਾਂਝੀ ਛੱਤ ਦੇ ਲਾਗੇ ਪੰਜ ਕੁ ਮਿੰਟ ਦਾ ਰਸਤਾ ਰਹਿ ਗਿਆ ਸੀ ਦਸ ਮਿੰਟ ਦਾ ਮੱਥਾ ਟੇਕਣ ਵਾਸਤੇ। ਇੱਕ ਸ਼ੈੱਡ ਦੇ ਥੱਲੇ ਖਲੋਤੇ ਸੀ ਤੇ ਕਹਿੰਦਾ ਵੀ ਮੈਂ ਫੋਟੋ ਬਣਾਉਂਦਾ ਸੀ। ਉਹਨੇ ਸਾਨੂੰ ਭਰਾ ਸਾਡੇ ਨੇ ਜੇ ਕੋਈ ਗੱਲ ਨਹੀਂ ਕੀਤੀ, ਫੋਟੋ ਖਿੱਚਣ ਲੱਗਿਆ ਸ਼ੈੱਡ ਦੇ ਵਿੱਚ ਇੱਕ ਕਹਿੰਦੇ ਵੀ ਪੱਥਰ ਡਿੱਗਾ ਵਾ ਤੇ ਉਹਦੇ ਵਿੱਚ ਇਹ ਇਹ ਜਿਹੜੀ ਸਪਨਾ ਸੀ ਇਹਦੇ ਮੌਕੇ 'ਤੇ ਡੈਥ ਹੋ ਗਈ ਇਹਦੀ ਤੇ ਬਾਕੀ ਦੋ ਤਿੰਨ ਜ਼ਖਮੀ ਹੋ ਗਈ ਆ। ਫਿਰ ਇੱਕ ਕਿਸੇ ਨੇ ਹੋਰ ਵੀ ਸਾਨੂੰ ਦੱਸਿਆ ਫੋਨ ਕਰਕੇ ਵੀ ਮਤਲਬ ਇੱਕ ਲੇਡੀਜ਼ ਦਾ ਉੱਥੇ ਧੜ ਲੱਥ ਗਿਆ ਤੇ ਇਹਨਾਂ ਨੂੰ ਚੁੱਕ ਕੇ ਅਸੀਂ ਤੇ ਮੇਰਾ ਭਰਾ ਜਿਹੜਾ ਸੀ ਚਾਚੇ ਦਾ ਮੁੰਡਾ, ਉਹ ਕਹਿੰਦਾ ਜੀ ਮੈਂ ਤੇ ਇੱਥੇ ਇਕੱਲਾ ਰਹਿ ਗਿਆ, ਮੈਨੂੰ ਦੱਸੋ ਕੀ ਕਰਾਂ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਉਮਰ ਮੇਰੇ ਹੋਣੀ ਹੈ ਅਠਾਈ ਉਨੱਤੀ ਸਾਲ ਦੀ ਭਰਾ ਦੀ, ਛੱਬੀ ਸਤਾਈ ਸਾਲ ਦੀ ਵਹੁਟੀ ਦੀ ਹੋਏਗੀ ਜੀ ਸਾਡੀ ਉਮਰ। ਹਜੇ ਸਾਡੇ ਚਾਅ ਨਹੀਂ ਪੂਰੇ ਲੱਥੇ ਜੀ ਸਾਰੇ ਕੋਈ। ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਕੋਈ ਫੋਨ ਨਹੀਂ ਕੀਤਾ। ਜਦੋਂ ਮੈਂ ਆਵਾਂਗਾ, ਅਸੀਂ ਕਿਹਾ ਸਾਰੇ ਜਾਣਿਆਂ ਵੀ ਆਪਾਂ ਗੱਡੀ ਲੈ ਕੇ ਆਉਂਦੇ ਹਾਂ। ਸਾਨੂੰ ਉੱਥੋਂ ਕਿਸੇ ਨੇ ਮੈਸੇਜ ਕੀਤਾ ਵੀ ਇਹ ਸਾਰਾ ਹਿਸਾਬ ਕਿਤਾਬ ਜਿਹੜਾ ਸੀ ਆਰ ਪੀ ਵਾਲਿਆਂ ਕੋਲ ਆ। ਉਹ ਆਪਣੀ ਗੱਡੀ ਤੇ ਆਉਣਗੇ, ਜਾਣਗੇ, ਆਪੇ ਲੈ ਕੇ ਆਉਣਗੇ ਤੇ ਤੁਸੀਂ ਮਤਲਬ ਨਾ ਮੈਂ ਅਸੀਂ ਆਪਣੇ ਮਨ 'ਚ ਸੋਚਿਆ ਇੱਧਰੋਂ ਆਪਾਂ ਗੱਡੀ ਲੈ ਕੇ ਚੱਲ ਜਾਂਗੇ, ਉੱਧਰੋਂ ਉਹ ਆ ਜਾਣਗੇ ਜੀ। ਸਾਨੂੰ ਕੋਈ ਐਂ ਬਸ ਸਵੇਰ ਦੇ ਬਸ ਇੱਦਾਂ ਹੀ ਬੰਦਲੇ ਫਿਰਨ ਡਿਆ, ਸਾਨੂੰ ਕੋਈ ਗੱਲ ਦਾ ਨਹੀਂ ਕੋਈ ਪਤਾ।
ਅਜੇ ਤੱਕ ਡੈੱਡ ਬੋਡੀ ਨਹੀਂ ਪਹੁੰਚੀ?
ਨਹੀਂ ਜੀ, ਹਜੇ ਤੱਕ ਕੋਈ ਡੈੱਡ ਬੋਡੀ ਨਹੀਂ ਪਹੁੰਚੀ ਜੀ ਸਾਨੂੰ।